ਪੁਲਿਸ ਦੀ ਡਿਊਟੀ ਦੀ ਹਾਲਤ ਇਸ ਵੇਲੇ ਬਹੁਤ ਖਰਾਬ ਹੋ ਚੁੱਕੀ ਆ। ਨਫਰੀ ਥਾਣਿਆਂ 'ਚ ਜਿਹੜੀ ਹੈਗੀ ਆ, ਉਹ ਸਾਰਾ ਦਿਨ ਡਿਊਟੀ ਲਗਾਤਾਰ ਚੱਲੀ ਜਾਂਦੀ ਆ। ਹੁਣ ਤੁਸੀਂ ਵੇਖ ਲਓ, ਪੰਜਾਬ ਦੇ ਵਿੱਚ ਨਾ ਜੁਲਾਈ, ਅਗਸਤ ਤੇ ਸਤੰਬਰ, ਇਹ 3 ਮਹੀਨੇ ਮੌਨਸੂਨ ਕਰਕੇ ਇੰਨੀ ਹੁੰਮਸ ਹੁੰਦੀ ਆ, ਸਾਹ ਨਹੀਂ ਨਿਕਲਦਾ ਬਾਹਰ। ਤੇ ਪੁਲਿਸ ਦੀ ਜਿਹੜੀ ਵਰਦੀ ਆ, ਉਹ ਇਹੋ ਜਿਹੀ ਅਜੀਬ ਵਰਦੀ ਆ ਵੀ ਜਿਹੜੇ ਕੱਪੜੇ ਦੀ ਪੈਂਟ ਆ ਤੇ ਉਸੇ ਕੱਪੜੇ ਦਾ ਕਮੀਜ਼ ਆ। ਜਿੱਡਾ ਕੱਪੜਾ ਮੋਟਾ ਪੈਂਟ ਦਾ ਹੁੰਦਾ, ਉਨਾ ਹੀ ਮੋਟਾ ਕੱਪੜਾ ਕਮੀਜ਼ ਦਾ। ਤੇ ਇੰਨੀ ਹੁੰਮਸ ਵਿੱਚ ਵੇਖ ਲਓ ਵੀ ਉਸੇ ਵਰਦੀ 'ਚ ਡਿਊਟੀ ਦੇਣੀ ਆ, ਸਾਰਾ ਦਿਨ ਐਂ ਗੜੋਚ ਹੋ ਜਾਂਦੀ ਆ। ਵੈਸੇ ਵੀ ਪੁਲਿਸ ਦੇ ਕੋਈ ਚੰਗਾ ਕੰਮ ਕਰਦੇ ਤਾਂ ਕਦੀ ਮੈਂ ਕੋਈ ਆਰਟੀਕਲ ਕਿਸੇ ਵੱਲੋਂ ਲਿਖਿਆ ਵੇਖਿਆ ਨਹੀਂ ਆ। ਅੱਵਲ ਤਾਂ ਕੋਈ ਲਿਖਦਾ ਹੀ ਨਹੀਂ, ਵੱਡਾ ਲਿਖਾਰੀ, ਵੱਡਾ ਸਾਹਿਤਕਾਰ ਜਾਂ ਪੱਤਰਕਾਰ ਲਾ ਲਓ। ਤੇ ਜੇ ਲਿਖ ਵੀ ਦੇਵੇ ਤੇ ਅਖਬਾਰ ਵਾਲੇ ਛਾਪਦੇ ਨਹੀਂ ਵੀ ਇਹਨੂੰ ਕਿਹਨੇ ਪੜ੍ਹਨਾ। ਅੱਜ ਦੀ ਕਹਾਣੀ ਵੀ ਡਿਊਟੀ ਤੇ ਭੰਨੇ ਹੋਏ ਇੱਕ ਇਹੋ ਜਿਹੇ SHO ਦੀ ਆ। ਉਹਦਾ ਆਪਾਂ ਨਾਂ ਰਾਮ ਸਿੰਘ ਰੱਖ ਲੈਂਦੇ ਹਾਂ। ਥਾਣਾ ਉਹਦਾ ਅਜਿਹਾ ਸੀਗਾ ਕਿ ਜਿੱਥੇ VIP movement ਬਹੁਤ ਰਹਿੰਦੀ ਸੀ ਤੇ ਨਾਲੇ ਕ੍ਰਾਈਮ ਬਹੁਤ ਜ਼ਿਆਦਾ ਸੀਗਾ। ਇੱਕ ਦਿਨ ਉਹ VIP duty ਤੋਂ ਕਰਕੇ ਸ਼ਾਮ ਜਿਹੀ ਨੂੰ ਘਰ ਆਪਣੇ ਕੁਆਟਰ 'ਚ ਪਹੁੰਚਿਆ। ਬੱਚੇ ਉਹਦੇ ਮੋਹਾਲੀ ਰਹਿੰਦੇ ਸੀਗੇ ਤੇ ਆਪ ਉਹ ਕਿਤੇ ਥੋੜ੍ਹਾ ਦੂਰ ਲੱਗਾ ਹੋਇਆ ਸੀਗਾ। ਤੇ ਛੁੱਟੀਆਂ ਨਸ਼ਿਆਂ ਦੇ ਜਿਹੜਾ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ, ਇਹਦੇ ਕਰਕੇ ਛੁੱਟੀਆਂ ਪੁਲਿਸ ਦੀਆਂ ਵੈਸੇ ਹੀ ਬੰਦ ਆ। ਉਹ ਮਹੀਨਾ ਕੁ ਹੋਇਆ ਸੀ ਘਰ ਗਏ ਨੂੰ ਤੇ ਉਹ ਜਰਾ ਕਿਤੇ ਉਹਨੂੰ ਟੈਲੀਫੋਨ, ਫੋਨ ਫਾਨ ਕਰਨ ਦਾ ਕਰ ਚੇਤਾ ਭੁੱਲ ਗਿਆ। ਉਹਦੇ ਘਰ ਵਾਲੀ ਦਾ ਫੋਨ ਆਇਆ, "ਸਤਿ ਸ਼੍ਰੀ ਅਕਾਲ ਜੀ।" ਕਹਿੰਦਾ, "ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੀ ਚੰਗੇ ਹੋ, ਸਾਨੂੰ ਭੁੱਲ ਹੀ ਗਏ ਜਾਂ ਨਾ ਛੁੱਟੀ ਆਉਂਦੇ ਤੁਸੀਂ, ਨਾ ਤੁਸੀਂ ਕੱਲ੍ਹ ਫੋਨ ਕੀਤਾ ਵਾ, ਨਾ ਤੁਸੀਂ ਮੇਰੀ ਮਿਸ ਕਾਲ ਵੇਖੀ ਆ, ਨਾ ਤੁਸੀਂ ਮੇਰਾ WhatsApp message ਵੇਖਿਆ ਵਾ, ਤੇ ਆਪਣਾ ਸਾਡਾ ਵੀ ਕੋਈ ਖਿਆਲ ਕਰੋ ਨਾ, ਬੱਚਿਆਂ ਦਾ ਵੀ ਖਿਆਲ ਰੱਖੋ ਕੋਈ।" ਉਹ ਕਹਿੰਦਾ, "ਕੱਲ੍ਹ ਕੋਈ ਕੰਮ ਪੈ ਗਿਆ ਸੀ ਮਹਿਕਮੇ ਦਾ, ਉਹਦੇ ਕਰਕੇ ਫਸ ਗਿਆ ਸੀ ਮੈਂ। ਤੇ ਚਲੋ ਹੁਣ ਮੈਂ ਗੱਲ ਕਰ ਹੀ ਰਿਹਾ ਵਾਂ, ਹੁਣ ਦੱਸ ਕੀ ਜਰਾ ਬੱਕਰੀ ਵਾਂਗੂ ਮੈਂ ਜਾਂ ਵੀ ਹੁਣ ਮੈਂ ਇਹਦੇ ਨਾਲ ਪੰਗਾ ਲੈ ਕੇ ਕੀ ਕਰਾਂ।" ਤੇ ਉਹ ਕਰਦਾ ਗੱਲ, ਕਹਿੰਦਾ, "ਕਰ ਦੇ ਕਰ, ਗੱਲ ਤੇ ਕਰ ਹੀ ਰਿਹਾ ਵਾਂ, ਹੁਣ ਵੀ ਮੈਂ ਡਿਊਟੀ ਤੋਂ ਆਇਆ ਵਾਂ, ਗਰਮੀ ਬਹੁਤ ਆ।" ਤੇ ਉਹ ਕਹਿੰਦੀ ਵੀ ਤੁਸੀਂ ਮੈਨੂੰ ਦੱਸੋ ਤੁਹਾਨੂੰ ਕੀ ਮੁਸ਼ਕਲ ਆ, ਕੀ ਪ੍ਰੋਬਲਮ ਆ ਰਹੀ ਆ, ਮੈਨੂੰ ਤੁਹਾਡੇ ਨਾਲ ਵਿਆਹ ਕਰਾਏ ਨੂੰ 10 ਸਾਲ ਹੋ ਗਏ ਆ, ਅੱਧੀ ਪੁਲਿਸ ਵਾਲੀ ਤੇ ਮੈਂ ਹੀ ਬਣ ਗਈ ਹਾਂ, ਸ਼ਾਇਦ ਤੁਹਾਡੀ ਮੈਂ ਕੋਈ ਮਦਦ ਕਰ ਸਕਾਂ। ਉਹ ਥੋੜ੍ਹਾ ਜਿਹਾ ਖਿਝ ਗਿਆ ਰਾਮ ਸਿੰਘ, ਆਂਹਦਾ, "ਲੈ ਫਿਰ ਸੁਣ ਲੈ ਭਾਈ, ਮੈਂ ਕੀ ਕਰ ਰਿਹਾ ਵਾਂ ਤੇ ਵੇਖ ਇਹਦੇ ਵਿੱਚ ਤੂੰ ਮੇਰੀ ਕੀ ਮਦਦ ਕਰ ਸਕਦੀ ਆ।" ਆਂਹਦਾ, "ਥਾਣੇ ਦੀ ਐਸੀ ਦੀ ਤੈਸੀ ਹੋਈ ਪਈ ਆ, ਡਿਊਟੀ ਇੰਨੀ ਪੈਂਦੀ ਆ, ਜਿਹੜਾ ਮੁਲਾਜ਼ਮ ਇੱਥੇ ਆਉਂਦਾ ਉਹ ਬਦਲੀ ਕਰਾ ਕੇ ਭੱਜ ਜਾਂਦਾ ਵਾ। ਪੰਜ ਥਾਣੇਦਾਰ ਮੰਗੇ ਸੀਗੇ, ਡਿਮਾਂਡ ਭੇਜੀ ਸੀ, ਤੇ ਉਹਨਾਂ ਵਿੱਚੋਂ ਤਿੰਨ ਲੱਗੇ ਆ, ਇੱਕ ਮੰਜਾ ਮੱਲੀ ਬਿਮਾਰ ਪਿਆ ਵਾ, ਤੇ ਦੋ ਜਿਹੜੇ ਉਹ ਇਹੋ ਜਿਹਾ ਨਲਾਇਕ ਆ, ਜਿੱਥੇ ਕੰਮ ਭੇਜ ਦੋ ਉਹਨਾਂ ਨੇ ਕੋਈ ਨਾ ਕੋਈ ਪੁਆੜਾ ਪਾ ਕੇ ਜਾਣਾ ਉੱਥੋਂ। 20 ਸਿਪਾਹੀਆਂ ਦੀ ਡਿਮਾਂਡ ਭੇਜੀ ਸੀਗੀ, ਉਹਦੇ ਵਿੱਚੋਂ ਅੱਠ ਲੱਗੇ ਆ, ਤੇ ਅੱਠਾਂ ਵਿੱਚੋਂ ਦੋ ਜਿਹੜੇ ਆ ਉਹ ਪਹਿਲਾਂ ਸਾਡੀ ਸਬ ਡਿਵੀਜ਼ਨ ਦੇ DSP ਕੋਲ ਡਿਊਟੀ ਕਰ ਰਹੇ ਆ, ਦੋ ਜਿਹੜੇ ਆ ਉਹ ਗੈਰ ਹਾਜ਼ਰ ਹੋਣ ਦੇ ਆਦੀ ਆ, ਤੇ ਦੋ ਜਿਹੜੇ ਆ ਮਹਾਂ ਸ਼ਰਾਬੀ ਆ। ਹੁਣ ਅੱਠਾਂ ਵਿੱਚੋਂ ਦੋ ਬੰਦੇ ਆ ਕੰਮ ਕਰਨ ਵਾਲੇ।
ਹੁਣ ਦੱਸ ਮੈਨੂੰ ਵੀ ਮੈਂ ਕਿੱਥੋਂ ਨਫਰੀ ਲਿਆਵਾਂ ਕਿ ਪਿੰਡੋਂ ਬੰਦੇ ਭਰਤੀ ਕਰਾਂ, ਪ੍ਰਾਈਵੇਟ ਬੰਦੇ ਰੱਖਾਂ, ਪਟਵਾਰੀਆਂ ਨੂੰ, ਜਿੱਦਾਂ ਪਟਵਾਰੀਆਂ ਨੇ ਰੱਖੇ ਆ ਕੰਮ ਕਰਨ ਵਾਸਤੇ, ਅਸੀਂ ਤੇ ਉਹ ਵੀ ਨਹੀਂ ਰੱਖ ਸਕਦੇ। ਥਾਣੇ ਦੇ ਅੱਧੇ ਮੁਲਾਜ਼ਮਾਂ ਨੂੰ ਕੱਖ ਨਹੀਂ ਆਉਂਦਾ ਤੇ ਜਿਨ੍ਹਾਂ ਨੂੰ ਕੰਮ ਆਉਂਦਾ ਵਾ, ਉਹ ਕਰਕੇ ਰਾਜੀ ਨਹੀਂ ਆ। ਉੱਤੋਂ ਹਰ ਤੀਜੇ ਦਿਨ ਨਾਈਟ ਪੈਟਰੋਲਿੰਗ ਆ ਜਾਂਦੀ ਆ। ਹੁਣ ਪੰਜਾਬ ਸਰਕਾਰ ਦੇ ਹੁਕਮਾਂ ਨਾਲ ਜੰਗ ਨਸ਼ਿਆਂ ਵਿਰੁੱਧ ਚੱਲ ਰਹੀ ਹੈ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਵਾ। ਇਹਦੇ ਵਿੱਚ ਸਾਰਾ ਦਿਨ ਲਾਲਾ ਲਾਲਾ, ਇਹਨੂੰ ਫੜ ਲਾ, ਉਹਦੀ ਤੋਂ ਰਿਕਵਰੀ ਕਰ, ਇਹਦੇ ਬੰਦੇ ਪਿੱਛੇ ਬੰਦੇ ਲਾ, ਉਹਦੇ ਪਿੱਛੇ ਮੁਖਬਰ ਲਾ, ਘੰਟੇ ਘੰਟੇ ਬਾਅਦ ਰਿਪੋਰਟ ਮੰਗਦੇ ਆ, ਕਿੰਨੀ ਰਿਕਵਰੀ ਹੋ ਗਈ, ਕਿੰਨੀ ਰਿਕਵਰੀ ਹੋ ਗਈ। ਐਸਐਸਪੀ ਨੇ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਚਲਾਇਆ, ਉਹਦੇ ਨਾਲ ਨਾਲ ਇਹ ਵੀ ਕਿਹਾ ਵਾ ਵੀ ਜਿਹੜੇ ਪੁਰਾਣੇ ਮੁਕੱਦਮੇ ਆ, ਉਹ ਵੀ ਪੇਸ਼ ਅਦਾਲਤ ਕਰੋ, ਜਿਹੜੇ ਕਾਫੀ ਪੁਰਾਣੇ ਹੋ ਚੁੱਕੇ ਆ, ਤੇ ਜਿਹੜਾ ਮਾਲਖਾਨੇ 'ਚ ਮਾਲ ਪਿਆ, ਜਿਹਦੀਆਂ ਅਪੀਲਾਂ ਵਗੈਰਾ ਸਭ ਖਤਮ ਹੋ ਗਈਆਂ ਵਾ, ਉਹ ਵੀ ਨਸ਼ਟ ਕਰੋ। ਉਸ ਸੰਬੰਧੀ ਵੀ ਕੋਈ ਨਾ ਕੋਈ ਪਰਵਾਨਾ ਜਾਂ ਨੋਟਿਸ ਆਇਆ ਹੀ ਰਹਿੰਦਾ। 2 ਦਿਨ ਹੋ ਗਏ ਆ, ਇੱਕ ਮੁਸਟੰਡਾ ਇੱਕ ਨਾਬਾਲਗ ਕੁੜੀ ਨੂੰ ਲੈ ਕੇ ਭੱਜ ਗਿਆ। ਕੱਲ੍ਹ ਨੂੰ ਸ਼ਹਿਰ 'ਚ ਬੰਦ ਦੀ ਕਾਲ ਆ ਤੇ ਨਾਲੇ ਥਾਣੇ ਦਾ ਘਿਰਾਓ ਕਰਨਾ। ਮੈਨੂੰ ਤਾਂ ਲੱਗਦਾ ਇਸ ਕੰਮ 'ਚ ਹੀ ਮੇਰੀ ਬਦਲੀ ਹੋ ਜਾਣੀ ਆ। ਹੋਰ ਇੱਕ ਲੜਾਈ ਹੋਈ ਆ, ਚੰਗੇ ਸਿਰ ਪਾਟੇ ਦੋ ਤਰ੍ਹਾਂ ਦੇ, ਇੱਕ ਦੀ ਮਦਦ ਐਮਐਲਏ ਕਰਨ ਡਿਆ ਤੇ ਇੱਕ ਦੀ ਮਦਦ ਐਮਪੀ ਕਰਨ ਡਿਆ। ਐਮਪੀ ਕਹਿੰਦਾ ਵਾ ਵੀ ਮੇਰੇ ਬੰਦਿਆਂ ਨੂੰ ਕੁਝ ਨਹੀਂ ਕਹਿਣਾ ਤੇ ਦੂਜੀ ਪਾਰਟੀ ਦੇ 307 ਦਾ ਪਰਚਾ ਦੇ ਕੇ ਤੇ ਕੰਨ ਕੁੱਟ ਕੇ ਹਵਾਲਾਤ 'ਚ ਵਾੜ। ਤੇ ਐਮਐਲਏ ਕਹਿੰਦਾ ਵਾ ਵੀ ਮੇਰੇ ਬੰਦਿਆਂ ਨੂੰ ਕੁਝ ਨਹੀਂ ਕਹਿਣਾ ਤੇ ਦੂਜੀ ਪਾਰਟੀ ਦੇ ਪਰਚਾ ਦਰਜ ਕਰ 307 ਦਾ ਤੇ ਉਹਨਾਂ ਨੂੰ ਲਿਆ ਕੇ ਘਸੀਟ ਦੀ ਕੱਢ ਉਹਨਾਂ ਦਾ ਜਲੂਸ। ਜੇ ਐਮਪੀ ਦਾ ਨਹੀਂ ਕਰਦਾ ਤਾਂ ਵੀ ਮੈਂ ਗਿਆ, ਤੇ ਜੇ ਮੈਂ ਐਮਐਲਏ ਦਾ ਨਹੀਂ ਕਰਦਾ ਤਾਂ ਵੀ ਮੈਂ ਗਿਆ। ਤੂੰ ਚਿੰਤਾ ਨਾ ਕਰ, ਮੈਂ ਛੇਤੀ ਤੇਰੇ ਕੋਲ ਇੱਥੇ ਆਉਣ ਵਾਲਾ ਵਾਂ। ਜਿਹੜਾ ਇਲਾਕਾ ਮੈਜਿਸਟਰੇਟ ਸਾਡਾ ਲੱਗਾ ਵਾ, ਉਹ ਇਹੋ ਜਿਹਾ ਅਜੀਬ ਸ਼ਖਸ ਆ, ਉਹ ਕਹਿੰਦਾ ਵੀ ਮੈਂ ਚਲਾਨ ਤਾਂ ਲਊਂਗਾ ਮੁਕੱਦਮਿਆਂ ਦੇ, ਜੇ ਐਸਐਚਓ ਆਪ ਆਵੇ। ਚੌਥੇ ਦਿਨ ਉੱਥੇ ਜਾਣਾ ਪੈਂਦਾ ਵਾ। ਹੁਣ ਨਮੂਨੇ ਭੇਜਣੇ ਸੀਗੇ, ਦੋ ਕੁ ਨਮੂਨੇ ਅਫੀਮ ਦੇ ਸੀਗੇ ਤੇ ਤਿੰਨ ਚਾਰ ਸ਼ਰਾਬ ਦੇ ਸੀਗੇ। ਤੇ ਉਹ ਸ਼ਰਾਬ ਵਾਲੇ ਤੇ ਸਹੀ ਸਲਾਮਤ ਲੱਭ ਗਏ ਆ, ਤੇ ਜਿਹੜਾ ਅਫੀਮ ਦਾ ਇੱਕ ਨਮੂਨਾ ਸੀ, ਉਹ ਮੁਨਸ਼ੀ ਕਹਿੰਦਾ ਜੀ ਚੂਹੇ ਖਾ ਗਏ ਆ। ਮੈਨੂੰ ਤਾਂ ਲੱਗਦਾ ਚੂਹੇ ਨੇ ਨਹੀਂ ਖਾਧਾ, ਇਹ ਮੁਨਸ਼ੀ ਖਾ ਗਿਆ। ਤਿੰਨ ਮੇਰੀਆਂ ਡਿਪਾਰਟਮੈਂਟਲ ਇਨਕੁਆਇਰੀਆਂ ਖੋਲ੍ਹਤੀਆਂ ਐਸਐਸਪੀ ਨੇ। ਹੁਣੇ ਹੁਣੇ ਇੱਕ ਹੋਰ ਖੁਸ਼ਖਬਰੀ ਆ ਗਈ ਆ ਵੀ ਮੇਰਾ ਨਾਂ 15 ਅਗਸਤ ਦੀ ਪਰੇਡ 'ਚ ਪੈ ਗਿਆ। ਸਵੇਰੇ 5 ਵਜੇ ਉੱਥੇ ਵੀ ਹਾਜ਼ਰ ਹੋਣਾ ਮੈਂ। ਹੁਣ ਦੱਸ ਮੈਂ ਕੀ ਕਰਾਂ ਤੇ ਤੂੰ ਦੱਸ ਮੇਰੀ ਕੀ ਮਦਦ ਕਰ ਸਕਦੀ? ਜਾਂ ਦੂਜੇ ਪਾਸੇ ਫੋਨ ਦੇ ਉੱਤੇ ਐਂ ਸੁੰਨ ਬਟਾ ਸੰਨਾਟਾ ਛਾਇਆ ਹੋਇਆ ਸੀਗਾ। ਉਹ ਫਿਰ ਬੋਲਿਆ, "ਹੈਲੋ, ਕਿੱਥੇ ਗਈ ਆ? ਗੱਲ ਤੇ ਦੱਸ।" ਉਹ ਘਰ ਵਾਲੀ ਅੱਗੋਂ ਆਂਹਦੀ ਵੀ ਓਕੇ ਓਕੇ, ਬਾਏ ਬਾਏ, ਆਪਣਾ ਧਿਆਨ ਰੱਖਿਓ। ਉਹ ਮੈਂ ਨਾ ਮੇਰੇ ਵੈਸੇ ਸਬਜ਼ੀ ਧਰਨ ਵਾਲੀ ਆ ਤੇ ਆਟਾ ਵੀ ਗੁੰਨ੍ਹਣਾ ਵਾ ਤੇ ਬੱਚਿਆਂ ਦਾ ਹੋਮਵਰਕ ਵੀ ਚੈੱਕ ਕਰਨਾ ਵਾ, ਤੇ ਮੈਂ ਤੁਹਾਡੇ ਨਾਲ ਬਾਅਦ 'ਚ ਗੱਲ ਕਰੂੰਗੀ, 50 ਕੰਮ ਪਏ ਮੇਰੇ ਕਰਨ ਵਾਲੇ।
ਉਹ ਵਿਚਾਰਾ ਰਾਮ ਸਿੰਘ ਅਜੇ ਸੋਚਿਆ ਚਲੋ ਇੱਥੋਂ ਗੱਲ ਮੁੱਕੀ, ਉਹ ਤੌਲੀਆ ਲੈ ਕੇ ਤੇ ਬਾਥਰੂਮ 'ਚ ਵੜਨ ਲੱਗਾ ਵੀ ਚੱਲ ਨਹਾਈਏ, ਮਾੜਾ ਮੋਟਾ ਫਰੈਸ਼ ਹੋਈਏ, ਇੱਕ ਦੋ ਪੈਗ ਲਾਉਣੇ ਆ। ਉਧਰੋਂ ਮੁਨਸ਼ੀ ਭੱਜਾ, ਕਹਿੰਦਾ ਜੀ ਐਸਐਸਪੀ ਸਾਹਿਬ ਅਚਨਚੇਤੀ ਚੈਕਿੰਗ ਲਈ ਥਾਣੇ ਆ ਗਏ। ਉਹ ਵਿਚਾਰੇ ਨੇ ਸੁੱਟਿਆ ਤੌਲੀਆ ਉੱਥੇ ਤੇ ਉਹੀ ਵਰਦੀ ਫੇਰ ਜਿਹੜੀ ਭਿੱਜੀ ਮੁੜ ਕੇ ਦੀ, ਉਹ ਝਾੜ ਕੇ ਤੇ ਥਾਣੇ ਵੱਲ ਨੂੰ ਦੌੜ ਲਗਾ ਦਿੱਤੀ। ਇਹ ਪੁਲਿਸ ਦਾ ਹਾਲ ਆ, ਇਹ ਇਕੱਲੇ ਰਾਮ ਸਿੰਘ ਦਾ ਨਹੀਂ, ਇਹ ਤਕਰੀਬਨ ਸਾਰੀ ਪੁਲਿਸ ਦਾ ਹਾਲ ਇਹੋ ਹੀ ਹੋਇਆ ਪਿਆ। ਵੇਖਣ ਵਾਲੇ ਸਾਰੇ ਵੀਰਾਂ ਭਰਾਵਾਂ ਦਾ ਧੰਨਵਾਦ। Thank you.